ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਕਿਵੇਂ ਹੋ ਜੀ ਤੁਸੀਂ? ਆਪਾਂ ਸਾਰੇ ਜਾਣੇ ਠੀਕ ਹੈ। ਤੇ ਅੱਜ ਆਪਾਂ ਕੁਲਚੇ ਬਣਾ ਕੇ ਤਿਆਰ ਕਰਾਂਗੇ ਜੀ। ਤੇ ਤੁਸੀਂ ਸਾਰੀ ਵੀਡੀਓ ਦੇਖਿਓ ਤੇ ਵੀਡੀਓ ਨੂੰ ਲਾਈਕ ਵੀ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਉਹਦੇ ਲਈ ਆਪਾਂ ਚੀਜ਼ਾਂ ਵੇਖ ਲੈਂਦੇ ਹਾਂ ਜਿਹੜੀਆਂ ਜਿਹੜੀਆਂ ਪੈਣਗੀਆਂ। ਤੇ ਇਹਦੇ ਲਈ ਆਪਾਂ ਕਾਲੇ ਛੋਲੇ ਲਏ ਆ ਤੇ ਆਲੂ ਲਏ ਆ, ਉਬਾਲ ਕੇ ਲਏ ਆ ਆਪਾਂ ਇਹ, ਤੇ ਖੀਰਾ ਲਿਆ ਜੀ, ਟਮਾਟਰ ਲਏ ਆਪਾਂ, ਇਹ ਕਾਲਾ ਨਮਕ ਹੈ ਤੇ ਇਹ ਜੀਰਾ ਤੇ ਅਜਵਾਇਣ ਭੁੰਨੇ ਵੀ ਆ, ਤੇ ਪਿਆਜ਼ ਹੈ ਜੀ, ਤੇ ਹਰੀ ਮੇਥੀ ਆ ਜਿਹੜੀ ਆਪਾਂ ਰੋਸਟ ਕੀਤੀ ਵੀ ਆ, ਤੇ ਹਰੀਆਂ ਮਿਰਚਾਂ ਤੇ ਪੁਦੀਨੇ ਦੇ ਪੱਤੇ ਆ ਕੁਛ। ਇਹ ਸਾਰੀਆਂ ਚੀਜ਼ਾਂ ਲਈਆਂ ਏ ਆਪਾਂ, ਤੇ ਸਾਰੀਆਂ ਚੀਜ਼ਾਂ ਹੀ ਲਿਓ ਤੁਸੀਂ, ਤੇ ਨਹੀਂ ਤਾਂ ਜ਼ਿਆਦਾ ਟੇਸਟ ਨਹੀਂ ਬਣਦੇ। ਤੇ ਇਹ ਸਾਰੀਆਂ ਚੀਜ਼ਾਂ ਪਾਉਂਗੇ ਤਾਂ ਬਹੁਤ ਹੀ ਜ਼ਿਆਦਾ ਚਟਪਟੇ ਬਣਨਗੇ। ਤੇ ਜਿਹੜੇ ਛੋਲੇ ਆਪਣੇ ਉਹ ਪੂਰੇ ਸੋਫਟ ਹੋਣੇ ਚਾਹੀਦੇ, ਪੂਰੇ ਉਬਾਲੇ ਹੋਣੇ ਚਾਹੀਦੇ ਆ ਇਹ। ਤੇ ਇਹਦੇ ਲਈ ਆਪਾਂ ਥੋੜ੍ਹੀਆਂ ਜਿਹੀਆਂ ਮਿਰਚਾਂ ਲਈਆਂ, ਨਮਕ ਲਿਆ ਤੇ ਥੋੜ੍ਹਾ ਜਿਹਾ ਚਾਟ ਮਸਾਲਾ ਲਿਆ ਏ। ਤੇ ਆਪਾਂ ਜਿਹੜੇ ਆਹ ਇਹਨਾਂ ਨੂੰ ਬਣਾਉਣ ਲਈ ਕੁਲਚੇ ਜਿਹੜੀਆਂ ਡਬਲ ਰੋਟੀਆਂ ਜਿਹੀਆਂ ਲਿਆਉਂਦੇ ਹੁੰਦੇ ਆਪਾਂ, ਉਹ ਆਪਾਂ ਬਾਜ਼ਾਰ ਤੋਂ ਹੀ ਲੈ ਜਾਂਦੀਆਂ ਸੀ, ਘਰੇ ਨਹੀਂ ਬਣਾਈਆਂ ਜੇ ਆਪਾਂ ਆਖੀਏ ਤਾਂ। ਤੇ ਜਿਹੜੇ ਭੱਠ ਵਾਲੇ ਹੁੰਦੇ ਆਪਾਂ ਉਹਨਾਂ ਤੋਂ ਲੈ ਕੇ ਆਉਂਦੀਆਂ ਸੀਗੀਆਂ। ਤੇ ਵਿਚਾਲੇ ਆਪਾਂ ਇਹਨਾਂ ਦੇ ਕੱਟ ਲਾ ਲਿਆ ਜੀ। ਇਹਦੇ ਵਿੱਚ ਫਿਲਿੰਗ ਭਰਨ ਨੂੰ ਇਹਦੇ ਵਿੱਚ ਜੇਬ ਜਿਹੀ ਬਣਾ ਲਈ ਹੈ ਇੱਕ ਆਪਾਂ। ਤੇ ਇਹਦੇ ਵਿੱਚ ਆਪਾਂ ਸਾਰਾ ਸਮਾਨ ਹੁਣ ਮਿਕਸ ਕਰ ਲਾਂਗੇ ਜੀ। ਵੱਡੇ ਸਾਰੇ ਬਰਤਨ ਦੇ ਵਿੱਚ ਸਾਰਾ ਕੁਝ ਮਿਕਸ ਕਰ ਲਿਓ ਤੁਸੀਂ। ਇਹ ਚੀਜ਼ਾਂ ਦੇ ਵਿੱਚੋਂ ਤੁਸੀਂ ਕੋਈ ਵੀ ਚੀਜ਼ ਸਕਿੱਪ ਨਾ ਕਰਿਓ, ਕਿਉਂਕਿ ਲਾਜ਼ਮੀ ਚੀਜ਼ਾਂ ਹੀ ਪਾਈਆਂ ਆਪਾਂ ਇਹਦੇ ਵਿੱਚ। ਤੇ ਇਹਦੇ ਨਾਲ ਟੇਸਟ ਆ ਜਿਹੜਾ ਉਹ ਬਹੁਤ ਹੀ ਜ਼ਿਆਦਾ ਚਟਪਟਾ ਆਊਗਾ ਸਾਰੀਆਂ ਚੀਜ਼ਾਂ ਦਾ। ਕੋਈ ਆਪਾਂ ਇਹਨਾਂ ਨੂੰ ਤੜਕਾ ਨਹੀਂ ਲਾਇਆ, ਸਿੰਪਲ ਹੀ ਬਣਾਏ ਆ ਬਿਲਕੁਲ। ਤੇ ਇਹਦੇ ਵਿੱਚ ਜੀ ਆਪਾਂ ਖੱਟੀ ਮਿੱਠੀ ਜਿਹੜੀ ਆਪਾਂ ਘਰੇ ਚਟਣੀ ਬਣਾਈ ਹੈ ਉਹ ਆਪਾਂ ਪਾਈ ਹੈ ਵਿੱਚ। ਇਮਲੀ ਤੇ ਗੁੜ ਦੀ ਚਟਣੀ ਜਿਹੜੀ ਆਪਾਂ ਬਣਾਉਣੀ ਹੁੰਦੇ ਆਮ ਹੀ, ਤੇ ਉਹ ਆਪਾਂ ਘਰ ਦੇ ਵਿੱਚ ਬਣਾ ਕੇ ਹੀ ਰੱਖਦੇ ਹੁੰਦੇ ਹਾਂ। ਤੇ 2-3 ਚਮਚੇ ਪਾ ਲਏ ਆਪਾਂ ਉਹਦੇ। ਵੈਸੇ ਤੜਕਾ ਲਾ ਕੇ ਬਣਾਉਂਦੇ ਆ ਬਾਜ਼ਾਰ ਦੇ ਵਿੱਚ ਤਾਂ, ਤੇ ਆਪਾਂ ਤੜਕਾ ਨਹੀਂ ਲਾਇਆ, ਤੇ ਆਪਾਂ ਐਵੇਂ ਬਣਾਵਾਂਗੇ। ਤੇ ਐਵੇਂ ਸਿੰਪਲ ਤਰੀਕੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਤੇ ਕਰੰਚੀ ਜਿਹੇ ਬਣਦੇ ਆ ਜਿਹੜੇ। ਤੇ ਹੁਣ ਆਪਾਂ ਇਹਨਾਂ ਨੂੰ ਤਵੇ ਨੂੰ ਗਰਮ ਕਰਕੇ ਤੇ ਆਹ ਘਿਓ ਦੇ ਨਾਲ ਦੇਸੀ ਨਾਲ ਚੋਪੜਾਂਗੇ ਆਪਾਂ। ਤੇ ਜਿਹੜੇ ਆਪਣੇ ਆਹ ਡਬਲ ਰੋਟੀਆਂ ਇਹਨਾਂ ਨੂੰ ਆਪਾਂ ਪਕਾ ਲਾਂਗੇ ਉੱਤੇ ਇੱਕ ਵਾਰੀ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਕਰੰਚੀ ਹੋਣ ਤੱਕ ਇਹਨਾਂ ਨੂੰ। ਦੋਨੇ ਪਾਸਿਆਂ ਨੂੰ ਆਪਾਂ ਸੇਕ ਲਵਾਵਾਂਗੇ। ਤਵੇ ਨੂੰ ਤੁਸੀਂ ਘਿਓ ਨਾਲ ਹੀ ਚੋਪੜਨਾ ਹੈ ਦੇਸੀ ਨਾਲ। ਤੇ ਹੁਣ ਆਪਾਂ ਡਬਲ ਰੋਟੀਆਂ ਦੇ ਵਿੱਚ ਜੀ ਸਾਰਾ ਸਮਾਨ ਜਿਹੜਾ ਆਪਾਂ ਬਣਾ ਕੇ ਰੱਖਿਆ ਇਹਨਾਂ ਨੂੰ ਸਮਾਰ ਕੇ ਭਰ ਲਾਂਗੇ ਆਪਾਂ, ਪੂਰਾ ਫੁੱਲ ਭਰ ਲਾਂਗੇ ਆਪਾਂ। ਤੇ ਇਹਨੂੰ ਆਪਾਂ ਲਾਲ ਚਟਣੀ ਜਾਂ ਹਰੀ ਚਟਣੀ, ਕਿਸੇ ਵੀ ਚਟਣੀ ਨਾਲ ਆਪਾਂ ਇਹਨੂੰ ਖਾ ਸਕਦੇ ਹਾਂ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।